ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਵੀਰਾਂ ਮਿੱਤਰਾਂ ਨੂੰ। ਮੈਂ ਬਲਵਿੰਦਰ ਸਿੰਘ ਬਾਠ, ਪਿੰਡ ਮੁੰਬੇ ਕੀ, ਜ਼ਿਲ੍ਹਾ ਫਾਜ਼ਿਲਕਾ ਤੋਂ। ਆ ਵੀਰ ਜੀ ਆਪਣੀ ਕਣਕ ਹੈ ਮਲਚਿੰਗ Surface Seeder, ਯਾਨੀ ਕਿ ਮਲਚਿੰਗ ਵਾਲੀ, ਤੇ ਇਹ ਅੱਜ ਲਗਭਗ 85 ਕੁ ਦਿਨਾਂ ਦੀ ਹੋ ਗਈ ਕਣਕ, ਝੰਡੇ ਪੱਤੇ ਤੇ ਆ ਚੁੱਕੀ ਹੈ ਤੇ ਬਹੁਤ ਵਧੀਆ ਖੜੀ ਹੈ ਜੀ। ਪਿਛਲੇ ਕਾਫੀ ਸਾਲਾਂ ਤੋਂ ਬੀਜ ਰਹੇ ਹਾਂ ਇਸ ਤਕਨੀਕ ਨਾਲ ਤੇ ਬਹੁਤ ਵਧੀਆ ਤਕਨੀਕ ਹੈ। ਬਸ ਵੀ ਇਹ ਆ ਵੀ ਸਾਡਾ ਫਾਈਲਾਂ ਭਰ ਭਰ ਦਈਦੀਆਂ, ਪਰ ਜਿਹੜੇ ਅਸੀਂ ਅੱਗ ਨਹੀਂ ਲਾਉਂਦੇ ਉਹਨਾਂ ਦਾ Surface Seeder ਨਿਕਲਦਾ ਨਹੀਂ, ਤੇ ਜਿਹੜੇ ਅੱਗ ਲਾਉਂਦੇ ਆ ਉਹਨਾਂ ਦੇ ਬਰਾਂਡੇ ਭਰੇ ਪਏ ਆ, ਉਹਨਾਂ ਕੋਲ ਹਰੇਕ ਸੰਦ ਹੈਗਾ, ਪਰ ਫਿਰ ਵੀ ਉਹਨਾਂ ਅੱਗ ਲਾਉਣੀ ਹੈ। ਤੇ ਦੇਖੋ ਕਿੰਨੇ ਸ਼ਾਨਦਾਰ ਹੈ। ਪਰਾਲੀ ਵੀ ਥੱਲੇ ਜਮਾਂ ਬਿਲਕੁਲ ਖਤਮ ਹੋ ਚੁੱਕੀ, ਗਲ ਚੁੱਕੀ ਪਰਾਲੀ, ਤੇ ਸਭ ਤੋਂ ਵਧੀਆ ਟੌਪ ਕਲਾਸ ਕਣਕ ਹੈ ਜਿਹੜੀ ਮੈਂ ਹੋਰ ਮੈਥਡ ਨਾਲ ਬੀਜੀ, ਜਿਵੇਂ ਸੁਪਰ ਸੀਡਰ ਨਾਲ, MB plough ਨਾਲ, ਹਲਾਂ ਨਾਲ। ਸਭ ਤੋਂ ਵਧੀਆ ਮੈਨੂੰ ਕਣਕ ਦੀ ਦਿੱਖ ਜਿਹੜੀ ਇਹ ਲੱਗਦੀ, ਇਹਦੇ ਤਾਂ ਚਾਰ ਚੁਫੇਰੇ ਗੇੜਾ ਮਾਰ ਲਈਏ ਤੇ ਰੂਹ ਨੂੰ ਸਕੂਨ ਮਿਲ ਜਾਂਦਾ। ਧੰਨਵਾਦ ਦੋਸਤੋ।